ਕੈਨੇਡਾ ਦੇ vancouver ਦੇ ਭਾਰਤੀ ਕੌਂਸਲਖਾਨੇ ਦੇ ਅ, ਬਾਹਰ ਅੱਜ ਇਸ ਵੇਲੇ Member of Parliament from India Bhagwant Maan ji, Aam Aadmi Party ਦੇ ਜੋ ਸਾਂਸਦ ਨੇ, ਉਹ ਪਹੁੰਚੇ ਹੋਏ ਨੇ। ਉਹਨਾਂ ਅੱਜ ਵਿਦੇਸ਼ਾਂ ਦੇ ਵਿੱਚ ਜਿਨ੍ਹਾਂ ਲੋਕਾਂ ਦੇ ਵੀਜ਼ੇ ਰੋਕੇ ਜਾ ਰਹੇ ਨੇ, ਚਾਹੇ ਉਹ ਆਮ ਸਧਾਰਨ ਲੋਕ ਨੇ ਜਾਂ ਕਿਸੇ ਪੋਲੀਟੀਕਲ ਪਾਰਟੀ ਨਾਲ ਸੰਬੰਧਿਤ ਨੇ ਜਾਂ ਮੀਡੀਆ ਨਾਲ ਸੰਬੰਧਿਤ ਨੇ, ਉਸ ਦੇ ਮੁਤਲਕ ਇੱਕ ਮੈਮੋਰੰਡਮ ਪੇਸ਼ ਕੀਤਾ ਜੋ ਕਿ Consul General of India Vancouver ਨੂੰ ਦਿੱਤਾ ਗਿਆ। ਉਸ ਦੇ ਸਬੰਧ ਦੇ ਵਿੱਚ ਜੋ ਕਾਰਵਾਈ ਹੋਈ, ਉਸ ਦੀ ਗੱਲਬਾਤ ਮਾਨ ਸਾਹਿਬ ਕਰਨਗੇ। ਮਾਨ ਸਾਹਿਬ।
ਜੀ, ਅੱਜ ਮੈਂ vancouver ਦੀ ਇੰਡੀਅਨ ਐਮਬੈਸੀ ਦੇ ਵਿੱਚ ਮੈਂ ਇੱਥੇ ਆਇਆ ਸੀ ਔਰ ਆਫੀਸ਼ੀਅਲੀ ਇੱਕ ਅਪਾਇੰਟਮੈਂਟ ਲੈ ਕੇ ਮੀਟਿੰਗ ਕੀਤੀ ਹੈ। ਮੈਨੂੰ ਮੇਰੇ ਧਿਆਨ 'ਚ ਲਿਆਂਦਾ ਗਿਆ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਸਰੀ ਦੇ ਵਿੱਚ ਕਿ ਬਹੁਤ ਸਾਰੇ ਲੋਕਾਂ ਨੂੰ ਜਿਹੜੀ ਐਮਬੈਸੀ ਹੈ ਉਹ ਇਸ ਕਰਕੇ ਵੀਜ਼ਾ ਡਿਨਾਈ ਕਰ ਰਹੀ ਹੈ ਕਿ ਉਹ ਜਾਂ ਤਾਂ ਅਖਬਾਰਾਂ ਦੇ ਵਿੱਚ ਕੋਈ ਆਰਟੀਕਲ ਲਿਖਦੇ ਨੇ ਕਰਪਸ਼ਨ ਦੇ ਖਿਲਾਫ ਜਾਂ ਸਿਸਟਮ ਦੀਆਂ, ਇੰਡੀਆ ਦੇ ਸਿਸਟਮ ਦੀਆਂ ਜੋ ਕਮੀਆਂ ਨੇ, ਤੇ ਇਹਨੂੰ ਉਹ ਐਂਟੀ ਇੰਡੀਆ ਮੰਨ ਕੇ ਉਹ ਉਹਨਾਂ ਨੂੰ ਮੋਨੀਟਰ ਕਰਦੇ ਨੇ ਤੇ ਫਿਊਚਰ 'ਚ ਜਦੋਂ ਕਿਤੇ ਉਹਨਾਂ ਨੇ ਜਾਣਾ ਹੋਵੇ, ਜਾਂ ਚਾਹੇ ਜਰਨਲਿਸਟ ਨੇ ਚਾਹੇ ਕੋਈ ਆਮ ਬੰਦੇ ਨੇ, ਉਹਨਾਂ ਨੂੰ ਉਹ ਵੀਜ਼ਾ ਦੇਣ ਵੇਲੇ ਦਿੱਕਤਾਂ ਮਹਿਸੂਸ ਕਰ ਰਹੇ ਨੇ। ਜਾਂ ਫਿਰ ਕੁਝ ਜਰਨਲਿਸਟ ਇੱਦਾਂ ਦੇ ਨੇ ਜਿਨ੍ਹਾਂ ਨੇ ਕੋਈ ਆਪਣਾ ਆਈਡੀਆ, ਆਪਣਾ ਜਿਹੜਾ ਵਿਚਾਰ ਕਿਤੇ ਰੇਡੀਓ ਤੇ ਰੱਖੇ ਤੇ ਉਹ ਪ੍ਰੈਸ਼ਰਾਈਜ਼ ਕਰਦੇ ਨੇ ਉਹਨਾਂ ਰੇਡੀਓ ਦੇ ਮਾਲਕਾਂ ਨੂੰ ਕਿ ਉਹਨਾਂ ਨੂੰ ਤੁਸੀਂ ਨੌਕਰੀ ਤੋਂ ਕੱਢ ਦਿਓ, ਤੇ ਜੇ ਕਿਤੇ ਹੋਰ ਜਾ ਕੇ ਕੰਮ ਕਰਦੇ ਨੇ ਉੱਥੇ ਜਾ ਕੇ ਵੀ ਉਹ ਪ੍ਰੈਸ਼ਰਾਈਜ਼ ਕੀਤਾ ਜਾਂਦਾ ਕਿ ਤੁਸੀਂ ਇਹਨਾਂ ਨੂੰ ਕਿਉਂ ਰੱਖ ਰਹੇ ਹੋ। ਸੋ ਜਿਹੜਾ ਕਿ ਬਿਲਕੁਲ ਇਹ ਜਿਹੜੀ ਮੀਡੀਆ ਦੀ ਆਜ਼ਾਦੀ ਦੇ ਉੱਤੇ ਹਮਲਾ ਹੈ। ਸੋ ਮੈਂ ਡਿਟੇਲ ਦੇ ਵਿੱਚ ਅੱਜ ਮਿਸਟਰ ਮੁਰਲੀ ਜਿਹੜੇ ਨੇ ਇੰਚਾਰਜ ਨੇ ਜਿਹੜੇ, ਉਹਨਾਂ ਨਾਲ ਮੈਂ ਡਿਟੇਲ ਦੇ ਵਿੱਚ ਗੱਲ ਕੀਤੀ ਹੈ ਤੇ ਉਹਨਾਂ ਨੇ ਮੈਨੂੰ ਇਸ ਗੱਲ ਦਾ ਭਰੋਸਾ ਦਵਾਇਆ ਕਿ ਮੈਂ ਇਸ ਇਹਨਾਂ ਕੇਸਾਂ ਦਾ ਬਹੁਤ ਬਰੀਕੀ ਨਾਲ, ਬਹੁਤ ਧਿਆਨ ਨਾਲ ਮੈਂ ਖੁਦ ਇਹਨਾਂ ਨੂੰ ਮੈਂ ਜਾਂਚ ਕਰੂੰਗਾ ਕੀ ਕਾਰਨ ਹੈ। ਕੁਝ ਕੇਸ ਇੱਦਾਂ ਦੇ ਵੀ ਨੇ ਜਿਹਦੇ ਵਿੱਚ ਪਹਿਲਾਂ ਵੀਜ਼ਾ ਮਿਲ ਗਿਆ, ਵੀਜ਼ਾ ਮਿਲ ਗਿਆ ਬਟ ਉੱਥੇ ਉਹਨਾਂ ਨੂੰ ਐਂਟਰੀ ਨਹੀਂ ਹੋਣ ਦਿੱਤੀ, ਉਹ ਡਿਪੋਰਟ ਕਰ ਦਿੱਤੇ ਗਏ ਦਿੱਲੀ ਤੋਂ, ਔਰ ਰੀਜ਼ਨ ਪੁੱਛਿਆ I don't know, ਉਹਦਾ ਸਾਨੂੰ ਨਹੀਂ ਪਤਾ। ਤੋ ਮੈਂ ਇਸ ਗੱਲ ਨੂੰ ਸਿਰਫ ਇੱਥੇ ਤੱਕ ਸੀਮਿਤ ਨਹੀਂ ਰੱਖਣਾ ਚਾਹੁੰਦਾ, ਕਿਉਂਕਿ ਬਹੁਤ ਸਾਰੇ ਜਿਹੜੇ ਪੰਜਾਬੀ ਨੇ ਉਹ ਪੂਰੀ ਦੁਨੀਆ ਦੇ ਵਿੱਚ ਰਹਿੰਦੇ ਨੇ ਤੇ ਉਹਨਾਂ ਦੀਆਂ ਅਕਸਰ ਮੈਨੂੰ ਇਹ ਸ਼ਿਕਾਇਤਾਂ ਆਉਂਦੀਆਂ ਨੇ ਕਿ ਐਮਬੈਸੀ ਦੇ ਵਿੱਚ ਜਿਹੜਾ ਉਹ ਠੀਕ ਤਰੀਕੇ ਨਾਲ ਸਾਨੂੰ ਇਨਫੋਰਮੇਸ਼ਨ ਨਹੀਂ ਮਿਲਦੀ, ਠੀਕ ਤਰੀਕੇ ਨਾਲ ਸਾਡੇ ਨਾਲ ਵਿਹਾਰ ਨਹੀਂ ਕੀਤਾ ਜਾਂਦਾ। ਸੋ ਮੈਂ ਆਨਰੇਬਲ ਮਿਨਿਸਟਰ ਐਕਸਟਰਨਲ ਅਫੇਅਰਸ, ਵਿਦੇਸ਼ ਮੰਤਰੀ ਮੈਡਮ ਸੁਸ਼ਮਾ ਸਵਰਾਜ ਜੀ ਨੂੰ ਵੀ ਮੈਂ ਸੇਮ ਇਹ ਸਾਰਾ ਜਿਹੜਾ ਉਹ ਧਿਆਨ 'ਚ ਲੈ ਕੇ ਆਉਂਗਾ, ਔਰ ਮੈਂ ਰਾਜਨਾਥ ਸਿੰਘ ਜੀ ਜਿਹੜੇ ਹੋਮ ਮਿਨਿਸਟਰ ਨੇ ਸਾਡੇ, ਉਹਨਾਂ ਨਾਲ ਵੀ ਮੈਂ ਗ੍ਰਹਿ ਮੰਤਰੀ ਨਾਲ ਇਹ ਗੱਲ ਕਰਨੀ ਹੈ ਕਿ ਜਿਹੜੀਆਂ ਤੁਸੀਂ ਲਿਸਟਾਂ ਬਣਾ ਰੱਖੀਆਂ ਨੇ ਉਹਦਾ ਕ੍ਰਾਈਟੇਰੀਆ ਕੀ ਹੈ, ਕਦੋਂ ਤੁਸੀਂ ਉਹਦਾ ਕੀ ਕਰੋਗੇ, ਬਹਿ ਕੇ ਗੱਲ ਕਰੋ, ਇਹਨਾਂ ਗੱਲਾਂ ਨੂੰ ਖਤਮ ਕਰੀਏ। ਜ਼ਮਾਨਾ ਬਹੁਤ ਉੱਪਰ ਜਾ ਰਿਹਾ, ਅਸੀਂ ਉੱਥੇ ਹੀ ਪਾਬੰਦੀਆਂ ਵਾਲੇ ਜਿਹੜੇ ਸਿਸਟਮ ਨੇ ਉਹਦੇ ਉਹਦੇ ਵਿੱਚ ਰੱਖੇ ਹੋਏ ਨੇ, ਕਿਉਂਕਿ ਉਹ ਹੈਗੇ ਤਾਂ ਉਹ ਸਾਡੇ ਹੀ ਧੀਆਂ ਪੁੱਤ ਨੇ, ਕਿਸੇ ਲਹਿਰ 'ਚ ਆ ਗਏ ਸੀ ਜਾਂ ਕੀ ਸੀ, ਤੇ ਉਹਨਾਂ ਨਾਲ ਗੱਲ ਕਰੀ। ਪਾਕਿਸਤਾਨ ਨਾਲ ਤਾਂ ਗੱਲ ਕਰਨ ਨੂੰ ਤਿਆਰ ਹੋ, ਪਰ ਸਾਡੇ ਆਪਦਿਆਂ ਨਾਲ ਕਿਉਂ ਨਹੀਂ ਕਰਦੇ ਤੁਸੀਂ ਗੱਲ? ਹਜ਼ਾਰਾਂ ਬੰਦੇ ਜਿਹੜੇ ਯੂਰਪ 'ਚ ਬੈਠੇ ਨੇ, ਹਜ਼ਾਰਾਂ ਇੰਗਲੈਂਡ 'ਚ ਨੇ, ਅਮਰੀਕਾ, ਕੈਨੇਡਾ 'ਚ ਨੇ। ਸੋ ਜਿਹੜੀਆਂ ਸੂਚੀਆਂ ਤਿਆਰ ਕਰ ਰੱਖੀਆਂ ਨੇ, ਉਹਨਾਂ ਨੂੰ ਸੂਚੀਆਂ ਨੂੰ ਰਿਵਿਊ ਕਰੀਏ ਤੇ ਉਹਨਾਂ ਨਾਲ ਗੱਲਬਾਤ ਕਰੀਏ, ਉਹਨਾਂ ਦੀ ਰਿਪਰੈਜ਼ੈਂਟੇਟਿਵ ਬੁਲਾਈਏ, ਆਪਾਂ ਇੱਥੋਂ ਚੱਲੀਏ, ਟੇਬਲ ਤੇ, ਰਾਊਂਡ ਟੇਬਲ ਤੇ ਬੈਠੀਏ, ਨੈਗੋਸ਼ੀਏਟ ਕਰੀਏ, ਤੇ ਤਾਂ ਕਿ ਉਹਨਾਂ ਨੂੰ ਵੀ ਜਿਹੜਾ ਉਹਨਾਂ ਨੂੰ ਇੱਥੋਂ ਦੀਆਂ ਸਰਕਾਰਾਂ ਕਹਿੰਦੀਆਂ ਤੁਸੀਂ ਸਾਡੇ ਨਹੀਂ, ਸਾਡੇ ਸਰਕਾਰ ਕਹਿੰਦੀ ਤੁਸੀਂ ਸਾਡੇ ਨਹੀਂ, ਤੇ ਫਿਰ ਉਹ ਕਿੱਥੋਂ ਦੇ ਨੇ? ਸੋ ਇਸ ਕਰਕੇ ਮੈਂ ਡਿਟੇਲ ਦੇ ਵਿੱਚ ਉਹਨਾਂ ਨਾਲ ਗੱਲ ਕੀਤੀ ਔਰ ਮੈਨੂੰ ਉਮੀਦ ਹੈ ਕਿ ਮੈਂ ਇਸ ਕੇਸ ਨੂੰ ਕੋਈ ਫਾਰਮੈਲਿਟੀ ਤੱਕ, ਫੋਟੋ ਫੋਟੋ ਖਿਚਾਉਣ ਤੱਕ ਨਹੀਂ ਸੀਮਿਤ ਰੱਖਣਾ ਚਾਹੁੰਦਾ। ਮੈਂ ਇਹਨੂੰ ਫੋਲੋ ਕਰੂੰਗਾ। ਇੰਡੀਆ ਦੀ ਪਾਰਲੀਮੈਂਟ ਦੇ ਵਿੱਚ ਵੀ ਮੈਂ ਇਹ ਜਾ ਕੇ ਸਵਾਲ ਜਿਹੜਾ ਉਹ ਉਠਾਊਂਗਾ।
ਮਾਨ ਸਾਹਿਬ, ਤੁਸੀਂ ਬਹੁਤ ਸਾਰੀਆਂ ਆਰਗੇਨਾਈਜੇਸ਼ਨ ਦੇ ਪ੍ਰਬੰਧਕਾਂ ਨਾਲ ਵੀ ਗੱਲ ਕੀਤੀ ਹੈ, ਕਈ ਸੰਸਥਾਵਾਂ ਦੇ ਵਿਅਕਤੀਆਂ ਨੇ ਤੁਹਾਡੇ ਕੋਲ ਕੰਸਰਨ ਦੱਸੇ ਨੇ ਕਿ ਕਿਸ ਤਰੀਕੇ ਨਾਲ ਉਹਨਾਂ ਦਾ ਸਹਿਯੋਗ ਦੇਣ ਵਾਲਿਆਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਂਦੀ ਹੈ। ਇਹ ਵੀ ਗੱਲ ਸਾਹਮਣੇ ਆਈ ਹੈ ਕਿ ਜਿਹੜੇ ਲੋਕ ਕਦੇ ਵੀ ਕਿਸੇ ਪੱਧਰ ਤੇ ਜਿਨ੍ਹਾਂ ਦਾ ਕੋਈ ਪੋਲੀਟੀਕਲ ਕਿਸੇ ਖਾਸ ਧਾਰਾ ਦੇ ਨਾਲ ਜੁੜ ਕੇ ਬੈਕਗ੍ਰਾਉਂਡ ਨਹੀਂ ਹੈ, ਪਰ ਉਹਨਾਂ ਨੂੰ ਤੰਗ ਕੀਤਾ ਜਾਂਦਾ ਹੈ। ਦੂਸਰੇ ਪਾਸੇ ਇਹ ਕਿਹਾ ਜਾ ਰਿਹਾ ਕਿਸੇ ਖਾਸ ਫਿਰਕੇ ਨੂੰ ਇੱਕ ਖਾਸ ਮੁਲਕ ਤੋਂ ਪੰਜ ਪੰਜ ਸਾਲ ਤੱਕ ਦਾ ਵੀਜ਼ਾ ਦੇ ਦਿਓ, ਕੋਈ ਮੁਸ਼ਕਲ ਨਹੀਂ, ਤੇ ਇੱਧਰ ਤਿੰਨ ਤਿੰਨ ਮਹੀਨੇ ਜਾਂ ਛੇ ਛੇ ਮਹੀਨੇ ਵਾਸਤੇ ਇਹ ਮੁਸ਼ਕਲਾਂ ਦਾ, ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਜੀ ਬਿਲਕੁਲ, ਇਹ ਇਹ ਹਰਾਸਮੈਂਟ ਦੀਆਂ ਸ਼ਿਕਾਇਤਾਂ ਮੇਰੇ ਕੋਲ ਆਈਆਂ ਨੇ ਕਿ ਗਿਣਤੀ ਦੇ ਦਿਨਾਂ ਦਾ ਵੀਜ਼ਾ ਦਿਓ ਜਾਂ ਡੇਢ ਡੇਢ ਮਹੀਨਾ ਤੁਸੀਂ ਉਹਨਾਂ ਦੇ ਪਾਸਪੋਰਟ ਸਟੱਕ ਕਰ ਲਓ, ਜਾਂ ਉਹਨਾਂ ਦੀਆਂ ਜਿਹੜੇ ਜ਼ਰੂਰੀ ਅਪੁਆਇੰਟਮੈਂਟਸ ਨੇ ਕੰਟਰੀ ਦੇ ਵਿੱਚ, ਕੋਈ ਸ਼ਾਦੀ 'ਤੇ ਜਾ ਰਿਹਾ, ਕੋਈ ਕਿਸੇ ਜਾ ਰਿਹਾ, ਕੋਈ ਕਿਤੇ ਜਾ ਰਿਹਾ, ਕੋਈ ਦੁੱਖ ਸੁੱਖ ਦੇ ਵਿੱਚ ਜਾਣਾ, ਉਹ ਵੀ ਲੰਘ ਜਾਂਦੀਆਂ ਨੇ। ਤੇ ਫਿਰ ਪਤਾ ਲੱਗਦਾ ਜੀ ਜਿਸ ਦਿਨ ਪਾਸਪੋਰਟ ਮਿਲਿਆ ਉਸ ਦਿਨ ਤਾਂ ਜਿਹੜੀ ਵੀਜ਼ਾ ਹੀ ਸੱਤ ਦਿਨ ਦਾ ਰਹਿ ਗਿਆ, ਫਿਰ ਦੁਬਾਰਾ ਅਪਲਾਈ ਕਰਨ ਦੀ, ਫਿਰ ਦੁਬਾਰਾ ਫੀਸ ਭਰੋ। ਸੋ ਇਸ ਕਰਕੇ ਇਸ ਸਾਰੀਆਂ ਡਿਟੇਲ ਦੇ ਵਿੱਚ ਮੈਂ ਗੱਲ ਕੀਤੀ ਹੈ ਔਰ ਮੈਨੂੰ ਲੱਗਦਾ ਕਿ ਜੇ ਜੇ ਜਰਨਲਿਸਟਾਂ ਨਾਲ ਔਰ ਮੰਨੇ ਪਰਮੰਨੇ ਜਰਨਲਿਸਟਾਂ ਨਾਲ ਔਰ ਵੱਡੇ ਵੱਡੇ ਜਿਹੜੇ ਅਖਬਾਰ ਨੇ ਇੰਡੀਆ ਦੇ ਵੀ ਵੱਡੇ ਇੰਗਲਿਸ਼, ਹਿੰਦੀ, ਪੰਜਾਬੀ ਦੇ ਅਖਬਾਰਾਂ ਦੇ ਜਰਨਲਿਸਟਾਂ ਨਾਲ, ਇੱਥੋਂ ਦੇ ਰੇਡੀਓ, ਟੀ ਵੀ ਦੇ ਜਿਹੜੇ ਬਹੁਤ ਅੱਛੇ ਐਂਕਰ ਨੇ ਜਾਂ ਡਿਬੇਟ ਜਿਹੜੀ ਕਰਦੇ ਨੇ, ਜੇ ਉਹਨਾਂ ਦੇ ਨਾਲ ਇਹ ਹੋ ਰਿਹਾ ਤਾਂ ਆਮ ਲੋਕਾਂ ਦਾ ਤਾਂ ਹੋਰ ਵੀ ਜ਼ਿਆਦਾ ਇਹ ਜਿਹੜਾ ਹੁੰਦਾ ਹੋਊਗਾ। ਸੋ ਮੈਂ ਡਿਟੇਲ ਦੇ ਵਿੱਚ ਇਹ ਗੱਲ ਕੀਤੀ ਔਰ ਮੈਂ ਜਾ ਕੇ ਐਕਸਟਰਨਲ ਅਫੇਅਰ ਮਿਨਿਸਟਰੀ ਡਿਟੇਲ ਦੇ ਵਿੱਚ ਉੱਥੇ ਜਾ ਕੇ ਗੱਲ ਕਰਕੇ ਜ਼ਰੂਰ ਇਸ ਦਾ ਕੋਈ ਜਿਹੜਾ ਵੇ ਆਊਟ ਉਹ ਕੱਢਣਗੇ।
ਅਖੀਰ 'ਚ, ਕਿਉਂਕਿ ਤੁਸੀਂ ਪਹਿਲੇ ਮੈਂਬਰ ਆਫ ਪਾਰਲੀਮੈਂਟ ਹੋ ਜਿਹੜੇ ਇਹੋ ਜਿਹੇ ਮਸਲੇ ਨੂੰ ਸਿੱਧਾ ਜਿਹੜੇ ਕੌਂਸਲ ਖਾਨੇ ਦੇ ਕੋਲ ਲੈ ਕੇ ਆਏ ਹੋ। ਬਹੁਤ ਸਾਰੇ ਰਾਜਨੀਤਿਕ ਲੋਕ ਸਮੇਂ-ਸਮੇਂ ਧਰਵਾਸ ਦਾ ਵਾਅਦਾ ਕਰਦੇ ਨੇ, ਪਰ ਉਸ ਦੇ ਬਾਰੇ ਕਦੇ ਵੀ ਕਿਸੇ ਨੇ ਇਹ ਕਦਮ ਨਹੀਂ ਚੁੱਕਿਆ। ਹੁਣ ਇੱਕ ਮਸਲਾ ਜਿਹੜਾ ਸਾਰਿਆਂ ਤੋਂ ਗੰਭੀਰ ਹੈ ਵਿਦੇਸ਼ਾਂ 'ਚ ਵਸਦੇ ਸਿੱਖਾਂ ਦੇ ਨਾਲ ਸੰਬੰਧਿਤ, ਕਿ ਉੱਨੀ ਸੌ ਚੁਰਾਸੀ ਜੈਨੋਸਾਈਡ ਹੋਇਆ, ਉਸ ਨਸਲਕੁਸ਼ੀ ਦਾ ਮੁੱਦਾ ਅੱਜ ਭਾਰਤ ਦੇ ਸਰਕਾਰ ਦੇ ਵੱਲੋਂ ਤਾਂ ਉਠਾਇਆ ਜਾ ਰਿਹਾ ਹੈ, ਪਰ ਜਦੋਂ ਉਸ ਮਸਲੇ ਦੇ ਬਾਰੇ ਵਿਦੇਸ਼ਾਂ 'ਚ ਗੱਲ ਹੁੰਦੀ ਹੈ ਤਾਂ ਉਸ ਨੂੰ ਬੜੀ ਬਰੀਕੀ ਨਾਲ ਲਿਆ ਜਾਂਦਾ ਤੇ ਗੰਭੀਰਤਾ ਨਾਲ ਲੈ ਕੇ ਉਸ ਦੇ ਖਿਲਾਫ ਵੀ ਐਕਸ਼ਨ ਲਿਆ ਜਾਂਦਾ। ਸੋ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਪੂਰੀ ਦੁਨੀਆ ਦੇ ਵਿੱਚ ਹਿਊਮਨ ਰਾਈਟਸ ਦੀ ਗੱਲ ਚੱਲ ਰਹੀ ਹੈ। ਮੇਰੇ ਖਿਆਲ 'ਚ ਜੇ ਕੋਈ ਹਿਊਮਨ ਰਾਈਟਸ ਦੀ ਗੱਲ ਕਰਦਾ ਹੈ ਤਾਂ ਉਹਨੂੰ ਆਜ਼ਾਦੀ ਹੈ ਔਰ ਅੱਜ ਪੂਰੀ ਦੁਨੀਆ ਜਿਹੜੀ ਹੈ ਉਹ ਉਹ ਪੀੜਤ ਹੈ ਬਹੁਤ ਹਰ ਅਲੱਗ-ਅਲੱਗ ਕਿਸਮ ਦੀ ਵਾਇਲੈਂਸ ਤੋਂ। ਸੋ ਪੀਸ ਦੀ ਲੋੜ ਹੈ ਔਰ ਪੀਸ ਜਿਹੜੀ ਹੈ ਉਹ ਸਿਰਫ ਹਿਊਮਨ ਰਾਈਟਸ ਦੇ ਜਿਹੜੇ ਵਰਕਰ ਨੇ ਜਾਂ ਜਿਹੜੇ ਐਨ ਜੀ ਓਜ਼ ਕੰਮ ਕਰਦੇ ਨੇ, ਤੋ ਉਹਨਾਂ ਦੀਆਂ ਆਵਾਜ਼ਾਂ ਨੂੰ ਜੇ ਦੱਬਣ ਦੀ ਕੋਸ਼ਿਸ਼ ਕਰੋਗੇ ਤਾਂ ਫਿਰ ਤੁਸੀਂ ਵਾਇਲੈਂਸ ਜਿਹੜੀ ਉਹ ਨਹੀਂ ਰੋਕ ਸਕੋਗੇ। ਸੋ ਹਿਊਮਨ ਰਾਈਟਸ ਦੀ ਵੀ ਆਵਾਜ਼ ਗੱਲ ਕਰਨ ਵਾਲਿਆਂ ਨੂੰ ਐਂਟੀ ਇੰਡੀਅਨ ਮੰਨ ਲਿਆ ਜਾਂਦਾ, ਕਰਪਸ਼ਨ ਦੀ ਗੱਲ ਕਰਨ ਵਾਲਿਆਂ ਨੂੰ ਐਂਟੀ ਇੰਡੀਅਨ ਮੰਨ ਲਿਆ ਜਾਂਦਾ, ਸਿਸਟਮ ਦੀ ਗੱਲ ਕਰਨ ਵਾਲਿਆਂ ਨੂੰ ਜਾਂ ਸਵਾਲ ਕਰਨ ਵਾਲਿਆਂ ਨੂੰ ਕਿ अच्छे दिन कब आने वाले हैं, ਉਹਨਾਂ ਨੂੰ ਐਂਟੀ ਇੰਡੀਅਨ ਮੰਨ ਲਿਆ ਜਾਂਦਾ। ਅਸੀਂ ਪਾਰਲੀਮੈਂਟ ਮੈਂ ਪਾਰਲੀਮੈਂਟ ਦੇ ਵਿੱਚ ਕਰਪਸ਼ਨ ਦੀ ਗੱਲ ਕਰਦਾ, ਮੈਂ ਪਾਰਲੀਮੈਂਟ ਦੇ ਵਿੱਚ ਪੁੱਛਿਆ ਸੀ ਕਿ सरकार जी बताइए अच्छे दिन कब आने वाले हैं, ਤੇ ਫਿਰ ਫਿਰ ਇਹਦਾ ਮਤਲਬ ਅਸੀਂ ਸਾਨੂੰ ਵੀ ਐਂਟੀ ਇੰਡੀਅਨ ਮੰਨ ਲਿਆ ਜਾਊਗਾ ਇਸ ਗੱਲ ਤੇ। ਸੋ ਇਸ ਕਰਕੇ ਡੈਮੋਕ੍ਰੇਸੀ ਦੇ ਵਿੱਚ ਵਿਰੋਧੀ ਪਾਰਟੀ ਨੂੰ, ਸੱਤਾਧਾਰੀਆਂ ਨੂੰ, ਸਭ ਨੂੰ ਹੱਕ ਹੈ ਕੋਈ ਆਪਣਾ ਵਿਚਾਰ ਰੱਖਣ ਅੱਗੇ। That's called democracy. ਫਿਰ ਫਿਰ ਜਿਹੜਾ ਡਿਕਟੇਟਰਸ਼ਿਪ ਤੇ ਡੈਮੋਕ੍ਰੇਸੀ 'ਚ ਕੀ ਫਰਕ ਹੋਇਆ ਕਿ ਤੁਸੀਂ ਕਿਸੇ ਨੂੰ ਬੋਲਣ ਹੀ ਨਹੀਂ ਦੇਣਾ ਜਾਂ ਸਿਰਫ ਜਿਹੜੇ ਸਾਡੇ ਹੱਕ 'ਚ ਬੋਲਣਗੇ ਉਹੀ ਗੱਲ ਕਰਨਗੇ? ਸੋ ਸੇਮ ਪੰਜਾਬ 'ਚ ਹੋ ਰਿਹਾ ਸੇਮ, ਫਿਰ ਇਹਦਾ ਮਤਲਬ ਮੋਦੀ ਸਾਹਿਬ ਨੇ ਫਿਰ ਸੇਮ ਲਾਗੂ ਕਰਤਾ। ਸੋ ਚੁਰਾਸੀ ਦੀ ਜਿੱਥੋਂ ਤੱਕ ਗੱਲ ਹੈ, ਅੱਜ ਸਾਡੇ ਹੋਮ ਮਿਨਿਸਟਰ ਕਹਿ ਰਹੇ ਨੇ ਕਿ ਇਹ ਕਤਲੇਆਮ ਸੀ, ਇਹ ਨਸਲਕੁਸ਼ੀ ਸੀ, ਤੇ ਇਸ ਤੋਂ ਪਹਿਲਾਂ ਪੰਜ ਸਾਲ ਸਰਕਾਰ ਰਹੀ ਹੈ, ਉਹ ਉਦੋਂ ਫਿਰ ਕਿਉਂ ਨਹੀਂ ਹੋਈ ਸੀ? ਕਿਉਂਕਿ ਰਾਜਨੀਤੀ ਹੋ ਰਹੀ ਹੈ। ਦਿੱਲੀ ਦੇ ਵਿੱਚ ਇਲੈਕਸ਼ਨਾਂ ਨੇ, ਪੰਜ ਪੰਜ ਲੱਖ ਰੁਪਈਆ ਦੇ ਕੇ ਹੰਝੂ ਪੂੰਝਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕੈਂਸਰ ਤੇ ਆਇਓਡੈਕਸ ਲਾਇਆ ਜਾ ਰਿਹਾ ਹੈ, ਜਿਹੜੀ ਸਿਉਂਕ ਹੈ ਉਹ ਜੜ੍ਹਾਂ 'ਚ ਲੱਗੀ ਹੋਈ ਹੈ ਤੇ ਸਪਰੇਅ ਪੱਤਿਆਂ ਤੇ ਕੀਤੀ ਜਾ ਰਹੀ ਹੈ। ਸਾਨੂੰ, ਕਿਉਂਕਿ ਮੈਂ ਵੀ ਪੰਜਾਬੀ ਹਾਂ ਤੇ ਮੈਂ ਉਦੋਂ ਉਸ ਵੇਲੇ ਛੋਟਾ ਸੀ, ਪਰ ਮੈਨੂੰ ਇੰਨਾ ਪਤਾ ਹੈ ਕਿ ਤੀਹ ਸਾਲ ਹੋ ਗਏ ਜੀ ਉਡੀਕਦਿਆਂ ਨੂੰ। ਮੈਂ ਪਾਰਲੀਮੈਂਟ ਦੇ ਵਿੱਚ ਪੁੱਛਿਆ ਸੀ ਕਿ ਕਿੰਨੀਆਂ ਕੁ ਪੀੜ੍ਹੀਆਂ ਸਾਡੀਆਂ ਜਿਹੜੀਆਂ ਹੋਰ ਇੰਤਜ਼ਾਰ ਕਰਨਗੀਆਂ, ਤੇ ਤੀਹ ਸਾਲਾਂ ਬਾਅਦ ਤੁਸੀਂ ਪੰਜ ਲੱਖ ਰੁਪਇਆ ਦੇ ਰਹੇ ਹੋ, ਕਿਤੇ ਤੁਹਾਡਾ ਬੱਚਾ ਟਾਇਰ ਪਾ ਕੇ ਸਾੜਿਆ ਗਿਆ ਸੀ, ਆ ਲਓ ਪੰਜ ਲੱਖ। ਸਾਨੂੰ ਮੁਆਵਜ਼ਾ ਨਹੀਂ, ਸਾਨੂੰ ਇਨਸਾਫ ਚਾਹੀਦਾ, ਉਹਨਾਂ ਬੰਦਿਆਂ ਨੂੰ ਸਜ਼ਾਵਾਂ ਮਿਲਣੀ ਚਾਹੀਦੀ।
ਮਿਹਰਬਾਨੀ ਜੀ।
ਬਹੁਤ ਮਿਹਰਬਾਨੀ।
ਬਹੁਤ ਖੁਸ਼ੀ ਦੀ ਗੱਲ ਹੈ, ਤੁਹਾਡੇ ਰਿਸ਼ਤੇਦਾਰ ਤੁਹਾਨੂੰ ਇੱਥੇ ਮਿਲਣ ਆ ਰਹੇ ਨੇ ਜਾਂ ਫਿਰ ਆ ਚੁੱਕੇ ਨੇ। ਪਰ ਕਦੇ ਸੋਚਿਆ, ਜੇਕਰ ਉਹਨਾਂ ਨੂੰ ਕੋਈ ਮੈਡੀਕਲ ਐਮਰਜੈਂਸੀ ਆ ਜਾਏ ਤਾਂ ਹਸਪਤਾਲ ਦਾ ਇੱਕ ਦਿਨ ਦਾ ਖਰਚਾ ਤਿੰਨ ਹਜ਼ਾਰ ਤੋਂ ਲੈ ਕੇ ਪੰਜ ਹਜ਼ਾਰ ਡਾਲਰ ਤੱਕ ਹੋ ਸਕਦਾ ਹੈ। ਇਸ ਤਰ੍ਹਾਂ ਦੀਆਂ ਸਾਰੀਆਂ ਮੁਸੀਬਤਾਂ ਤੋਂ ਬਚਣ ਲਈ ਤੁਹਾਨੂੰ ਕੰਪਰੀਹੈਂਸਿਵ ਇੰਸ਼ੋਰੈਂਸ ਪਲਾਨ ਲੈਣਾ ਬਣਦਾ ਹੈ, ਜਿਸ ਵਿੱਚ ਡਾਕਟਰ, ਐਂਬੂਲੈਂਸ ਤੇ ਹਸਪੀਟਲ ਦਾ ਸਾਰਾ ਖਰਚਾ ਕਵਰ ਹੁੰਦਾ ਹੋਵੇ। ਹਾਲੇ ਵੀ ਦੇਰ ਨਹੀਂ ਹੋਈ, ਪੰਜਾਬ ਇੰਸ਼ੋਰੈਂਸ ਨੂੰ ਹੁਣੇ ਫੋਨ ਕਰੋ ਇੱਕ ਅੱਠ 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 ਨੌਂ ਅੱਠ ਅੱਠ ਪੰਜ ਦੋ ਬਾਈ।
ਪੰਜਾਬ ਇੰਸ਼ੋਰੈਂਸ, ਆਪਣੇ ਸੁਪਨਿਆਂ ਨੂੰ ਸਾਕਾਰ ਕਰੋ।
ਕਿਸੇ ਵੀ ਇੰਜਰੀ ਨੂੰ ਠੀਕ ਕਰਨ ਦੇ ਕਈ ਤਰੀਕੇ ਹੋ ਸਕਦੇ ਨੇ, ਪਰ ਉਸ ਪ੍ਰੋਬਲਮ ਦਾ ਸਭ ਤੋਂ ਵਧੀਆ ਤੇ ਇਫੈਕਟਿਵ ਇਲਾਜ ਲੱਭਣਾ ਤੁਹਾਨੂੰ ਟ੍ਰੀਟਮੈਂਟ ਕਰਨ ਵਾਲਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਅਸੀਂ ਏਪੈਕਸ ਫਿਜ਼ੀਓਥੈਰੇਪੀ ਤੇ ਹਰ ਇੱਕ ਪ੍ਰੋਬਲਮ ਦਾ ਪ੍ਰੋਪਰ ਅਸੈਸਮੈਂਟ ਤੇ ਡਾਇਗਨੋਸਿਸ ਕਰਨ ਤੋਂ ਬਾਅਦ ਸਾਇੰਟੀਫਿਕ ਤਰੀਕੇ ਨਾਲ ਇਲਾਜ ਕਰਦੇ ਹਾਂ।
इंजरी के बाद शरीर के कुछ जोड़ पूरी तरह मूव नहीं करते या डिस्क दब जाती है, जिन्हें हम मोबिलाइज, मैनिपुलेट या ट्रैक्शन से ठीक कर सकते हैं।
Injuries can cause increased sensitivity to pain and loss of function, which can be treated by acupuncture and functional dry needling.
ਹਰ ਇੱਕ ਇੰਜਰੀ ਤੁਹਾਨੂੰ ਤੇ ਤੁਹਾਡੇ ਮਸਲਸ ਨੂੰ ਵੀਕ ਕਰਦੀ ਹੈ। ਅਸੀਂ ਇੱਥੇ ਉਹਨਾਂ ਦੀ ਸਪੈਸੀਫਿਕ ਐਕਸਰਸਾਈਜ਼, ਸਟ੍ਰੈਚਿੰਗ ਤੇ ਸਟਿਮੂਲੇਸ਼ਨ ਕਰਕੇ ਉਹਨਾਂ ਨੂੰ ਠੀਕ ਕਰਦੇ ਹਾਂ।
ਤੁਸੀਂ ਸਭ ਜਗ੍ਹਾ ਟ੍ਰੀਟਮੈਂਟ ਕਰਾ ਕੇ ਵੀ ਜੇ ਠੀਕ ਨਹੀਂ ਹੋਏ,
ਤੇ ਇੱਕ ਵਾਰ ਸਾਡੇ ਕਲੀਨਿਕ ਤੇ ਜ਼ਰੂਰ ਆਓ।
You will feel the difference.
ਕੀ ਹੋਇਆ? ਕਿਸ ਨਾਲ ਲੜ ਕੇ ਆਈ ਹੈ?
ਤੁਹਾਨੂੰ ਤਾਂ ਨਾ ਹਰ ਵੇਲੇ ਮਜ਼ਾਕ ਹੀ ਸੁੱਝਦਾ ਹੈ।
ਕੀ ਹੋਇਆ?
ਆ ਮੰਮੀ ਡੈਡੀ ਨੂੰ ਇੰਡੀਆ ਤੋਂ ਸੁਪਰ ਵੀਜ਼ੇ ਤੇ ਮੰਗਾਉਣ ਲਈ ਇਮੀਗ੍ਰੇਸ਼ਨ ਨੇ ਮੇਰੀਆਂ ਗੁੱਡੀਆਂ ਘੁਮਾਈਆਂ ਪਈਆਂ ਨੇ।
ਕੀ ਕਹਿੰਦੇ ਆ?
ਕਦੇ ਕਦੇ ਆਹ ਪੇਪਰ ਲੈ ਕੇ ਆਓ, ਕਦੇ ਆਹ ਪੇਪਰ ਲੈ ਕੇ। ਓ ਮਾਈ ਗॉड, ਮੈਂ ਤਾਂ ਦੁਖੀ ਹੋ ਚੁੱਕੀ ਹਾਂ।
ਬਸ ਇੰਨੀ ਗੱਲ ਤੋਂ ਘਬਰਾ ਗਈ ਹੈ?
ਆਹ ਇੰਨੀ ਕੁ ਗੱਲ ਆ?
ਜਦੋਂ ਆਪਾਂ ਨਾ ਕਰਾਊਨ ਇਮੀਗ੍ਰੇਸ਼ਨ ਦੇ ਰਾਜਪਾਲ ਹੋਲਟ ਨੂੰ ਮਿਲੇ ਨਾ, ਤਾਂ ਉਹਨਾਂ ਨੇ ਕੰਮ ਮਿੰਟਾਂ ਸਕਿੰਟਾਂ 'ਚ ਕਰ ਦੇਣੇ ਨੇ।
ਸੱਚੀ ਮੈਂ ਤਾਂ ਐਵੇਂ ਘਬਰਾ ਗਈ ਸੀਗੀ। nine zero five seven eight nine seven seven four four.
Triple A Auto Body, ਆਪਣੇ ਭਰਾਵਾਂ ਦੀ ਬਰਨਬੀ ਵਿੱਚ one of the biggest I C B C authorized auto body shop, ਜਿਨ੍ਹਾਂ ਕੋਲ ਐਕਸਪ੍ਰੈਸ ਵੈਲੇ ਸਰਵਿਸ ਤੋਂ ਇਲਾਵਾ ਐਕਸਪੀਰੀਅੰਸ ਅਤੇ ਸਰਟੀਫਾਈਡ ਟੈਕਨੀਸ਼ੀਅਨਸ ਵੀ ਹਨ ਤੇ ਬਿਨਾਂ ਸ਼ੱਕ high tech computerized paint shop booth ਦੀ ਵੀ ਫੈਸਿਲਿਟੀ ਹੈਗੀ। ਤੁਹਾਡੇ ਸਾਰੀ ਜ਼ਰੂਰਤਾਂ ਲਈ, ਜਿਵੇਂ ਡੈਂਟਿੰਗ, ਪੇਂਟਿੰਗ ਜਾਂ ਕੋਲੀਜਨ ਸਰਵਿਸਿਜ਼ ਲਈ ਫੋਨ ਕਰੋ ਹਰਮੇਸ਼ ਸ਼ਰਮਾ, six zero four two nine nine one zero five four. They can handle I C B C claim and inspection independently.
Mortgage ਨਵੀਂ ਲੈਣੀ ਹੈ ਜਾਂ ਰੀਨਿਊ ਕਰਾਉਣੀ ਹੈ ਤਾਂ ਅੱਜ ਹੀ ਮਿਲੋ ਕਮਿਊਨਿਟੀ ਦੇ ਮਸ਼ਹੂਰ ਮਾਰਗੇਜ ਬ੍ਰੋਕਰ ਸਰਦਾਰ ਸਰੂਪ ਸਿੰਘ ਚੰਦੀ ਹੋਰਾਂ ਨੂੰ। ਰੈਜ਼ੀਡੈਂਸ਼ੀਅਲ, ਕਮਰਸ਼ੀਅਲ ਅਤੇ ਪ੍ਰਾਈਵੇਟ ਮਾਰਗੇਜ ਵਿੱਚ ਬਚਤ ਕਰਨ ਵਾਸਤੇ ਭਰੋਸੇਯੋਗ ਨਾਮ ਸਰਦਾਰ ਸਰੂਪ ਸਿੰਘ ਚੰਦੀ। ਲਾਈਫ, ਕ੍ਰਿਟੀਕਲ ਇਲਨੈਸ, ਡਿਸੇਬਿਲਿਟੀ ਅਤੇ ਹੋਮ ਇੰਸ਼ੋਰੈਂਸ ਵੀ ਕਰਦੇ ਹਨ। six zero four five seven two five zero five zero, Sardar Sarup Singh Chandi.